ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਇਹਨਾਂ ਦਿਨਾਂ ਦੇ ਵਿੱਚ ਬੜੇ ਚਿੰਤਤ ਨੇ। ਭਾਰਤੀ ਜਨਤਾ ਪਾਰਟੀ ਨੂੰ ਨਹੀਂ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਟਕਸਾਲੀ ਆਗੂ ਨੇ, ਜਿਹੜੇ ਸਾਬਕਾ ਵਿਧਾਇਕ ਜਾਂ ਮੰਤਰੀ ਸੀ, ਉਹ ਇੱਕ ਇੱਕ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਪ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਵਿੱਚ, ਕਾਂਗਰਸ ਵੱਲ ਜਾ ਰਹੇ ਨੇ। ਲੇਕਿਨ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਪਾਰਟੀ ਪ੍ਰਧਾਨ ਸੁਨੀਲ ਕੁਮਾਰ ਜਾਖੜ ਵਾਸਤੇ। ਸੁਨੀਲ ਕੁਮਾਰ ਜਾਖੜ ਇਹਨਾਂ ਗੱਲਾਂ ਉੱਤੇ ਤਰਜੀਹ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਚਣੀ ਚਾਹੀਦੀ ਹੈ, ਸੂਬੇ ਦੀ ਪਾਰਟੀ ਹੈ, ਜੇਕਰ ਸ਼੍ਰੋਮਣੀ ਅਕਾਲੀ ਦਲ ਨਹੀਂ ਬਚੇਗੀ ਤੇ ਸੂਬਾ ਵੀ ਨਹੀਂ ਬਚੇਗਾ। ਇਸ ਤਰ੍ਹਾਂ ਦੀਆਂ ਗੱਲਾਂ ਸਪਸ਼ਟੀਕਰਨ ਦਿੰਦੇ ਨਜ਼ਰ ਆ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ ਪਾਰਟੀ ਪ੍ਰਧਾਨ ਸੁਨੀਲ ਕੁਮਾਰ ਜਾਖੜ। ਕਿਤੇ ਸੁਨੀਲ ਕੁਮਾਰ ਜਾਖੜ ਨੂੰ ਇਹ ਤਾਂ ਨਹੀਂ ਝਟਕਾ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਗੇ ਜਾਂ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇਗਾ? ਕਿਉਂਕਿ ਬੜੀਆਂ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਤੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸੁਨੀਲ ਕੁਮਾਰ ਜਾਖੜ ਨੇ, ਉਹਨਾਂ ਨੂੰ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਲਾਹਿਆ ਜਾ ਸਕਦਾ ਹੈ। ਹੁਣ ਉਹ ਚਿੰਤਤ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਵਾਸਤੇ। ਗੱਲ ਕਰਦੇ ਹਾਂ Manpreet Badal ਦੀ। Manpreet Badal ਨੂੰ ਲੈ ਕੇ ਜਿਹੜੀਆਂ ਅਫਵਾਹਾਂ ਆ ਰਹੀਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਮਨੀ ਚੋਣ ਲੜਨਗੇ ਹਲਕਾ ਗਿੱਦੜਬਾਹਾ ਤੋਂ, ਅੱਜ ਉਸ ਦਾ ਸਪਸ਼ਟੀਕਰਨ ਦਿੱਤਾ ਹੈ ਸੁਨੀਲ ਕੁਮਾਰ ਜਾਖੜ ਨੇ। ਸੁਨੀਲ ਕੁਮਾਰ ਜਾਖੜ ਕੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਮਨੀ ਚੋਣ ਲੜਨਗੇ ਜਾਂ ਪਰਮਪਾਲ ਕੌਰ ਸਿੱਧੂ, ਜਿਨ੍ਹਾਂ ਨੇ ਲੋਕ ਸਭਾ ਦੀ ਸੀਟ ਲੜੀ ਸੀ ਹਲਕਾ ਬਠਿੰਡਾ ਤੋਂ, ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੋਰਾਂ ਨੇ, ਜਿਹੜੇ ਆਈਏਐਸ ਅਫਸਰ ਵੀ ਸੀ, ਉਹਨਾਂ ਦੀ ਬੜੀ ਖਿੱਚੋਤਾਣੀ ਹੋਈ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ ਹੁਣ ਸੁਨੀਲ ਕੁਮਾਰ ਜਾਖੜ ਨੇ ਇਹ ਸਪਸ਼ਟੀਕਰਨ ਦਿੱਤਾ ਹੈ ਕਿ ਜਿਹੜਾ ਫੈਸਲਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਕਿਵੇਂ ਹੈ, ਕਿ ਡਿੰਪੀ ਢਿੱਲੋਂ ਤਾਂ ਹੀ ਉਹਨਾਂ ਨੇ ਪੱਲਾ ਛੱਡਿਆ ਹੈ ਕਿ ਜਿਹੜੇ Manpreet Badal ਨੇ ਉਹ ਸ਼ਮੂਲੀਅਤ ਕਰਨਗੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਡਿੰਪੀ ਢਿੱਲੋਂ ਨੂੰ ਲੈ ਕੇ ਉਹਨੇ ਆਪਣੀ ਪ੍ਰਤੀਕਿਰਿਆ ਜਿਹੜੀ ਪ੍ਰਗਟ ਕੀਤੀ ਹੈ ਸੁਨੀਲ ਕੁਮਾਰ ਜਾਖੜ ਨੇ। ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਦੇ ਵੀ Manpreet Badal ਨਹੀਂ ਜਾਣਗੇ, ਜਿਮਨੀ ਚੋਣ ਲੜਨਗੇ ਹਲਕਾ ਗਿੱਦੜਬਾਹਾ ਤੋਂ। ਜਿਹੜੀ ਇਹ ਗੱਲ ਹੈ, ਉਹਨਾਂ ਨੇ ਕਿਹਾ ਇਹ ਹੈ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੇ ਹੱਥਾਂ ਦੇ ਵਿੱਚ, ਉਹ ਪਰਮਪਾਲ ਕੌਰ ਸਿੱਧੂ ਮੈਨੂੰ, ਯਾਨੀ ਕਿ ਸੁਨੀਲ ਕੁਮਾਰ ਜਾਖੜ ਨੂੰ ਜਾਂ Manpreet Badal ਨੂੰ। ਲੇਕਿਨ Manpreet Badal ਤੇ ਉਹਨਾਂ ਨੇ ਕਿਹਾ ਮੋਹਰ ਲੱਗ ਸਕਦੀ ਹੈ, ਕਿਉਂਕਿ ਹਲਕਾ ਗਿੱਦੜਬਾਹਾ ਉਹਨਾਂ ਦਾ ਖਾਸ ਆਪਣਾ ਹਲਕਾ ਹੈ ਅਤੇ ਪਿੰਡ ਹੈ ਗਿੱਦੜਬਾਹਾ। ਦੱਸਿਆ ਜਾ ਰਿਹਾ ਹੈ ਕਿ Manpreet Badal, ਸੁਖਬੀਰ ਬਾਦਲ ਦੇ ਪਰਿਵਾਰ ਦੇ ਵਿੱਚੋਂ, ਆਮ ਆਦਮੀ ਪਾਰਟੀ ਵੱਲੋਂ ਡਿੰਪੀ ਢਿੱਲੋਂ ਅਤੇ ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਾ ਵੜਿੰਗ ਜਿਹੜੇ ਨੇ ਚੋਣ ਲੜਨ ਜਾ ਰਹੇ ਨੇ, ਜਿਹੜੀ ਜਿਮਨੀ ਚੋਣ ਹੋਵੇਗੀ ਬਸ ਥੋੜੇ ਹੀ ਮਹੀਨਿਆਂ ਦੇ ਬਾਅਦ, ਕਿਉਂਕਿ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਅਤੇ ਸਾਰੀਆਂ ਪਾਰਟੀਆਂ ਨੂੰ ਅੰਦਰ ਖਾਤੇ ਇਹ ਵੀ ਸੂਹ ਲੱਗ ਚੁੱਕੀ ਹੈ, ਜਾਣਕਾਰੀ ਮਿਲ ਚੁੱਕੀ ਹੈ ਕਿ 6 ਮਹੀਨਿਆਂ ਦਾ ਕਹਿ ਕੇ ਚੋਣ ਕਮਿਸ਼ਨ ਕਿਸੇ ਵੀ ਸਮੇਂ ਜਿਹੜਾ ਹੈ ਜਿਮਨੀ ਚੋਣਾਂ ਦਾ ਬਿਗਲ ਵਜਾ ਸਕਦੇ ਨੇ। ਪੰਜਾਬ ਦੇ ਵਿੱਚ ਚੱਬੇਵਾਲ, ਡੇਰਾ ਬਾਬਾ ਨਾਨਕ ਅਤੇ ਬਰਨਾਲਾ ਨੂੰ ਲੈ ਕੇ ਸੁਨੀਲ ਕੁਮਾਰ ਜਾਖੜ ਨੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਇਹ ਪਾਰਟੀ ਦੇ ਹੱਥ ਵਿੱਚ ਹੈ ਕਿ ਕੀ Manpreet Badal ਜਿਮਨੀ ਚੋਣ ਲੜਨਗੇ ਜਾਂ ਨਹੀਂ ਲੜਨਗੇ, ਉਹ ਡਿਸਾਈਡ ਕਰੇਗੀ। ਇਸ ਨੂੰ ਲੈ ਕੇ ਜੇਕਰ ਜਿਮਨੀ ਚੋਣ Manpreet Badal ਨੂੰ ਲੜਾਈ ਜਾਂਦੀ ਹੈ ਹਲਕਾ ਗਿੱਦੜਬਾਹਾ ਤੋਂ, ਤੇ ਫਿਰ ਉਹਨਾਂ ਨੇ ਕਿਹਾ ਕਿ ਪਾਰਟੀ, ਯਾਨੀ ਕਿ ਭਾਰਤੀ ਜਨਤਾ ਪਾਰਟੀ ਆਪਣਾ ਪੂਰਾ ਤਾਮ ਝਾਮ ਝੋਕੇਗੀ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਅਸੀਂ ਸੰਪੂਰਨ ਤੌਰ ਤੇ ਸੱਤਾ ਹਾਸਲ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ। ਧੰਨਵਾਦ।